ਹਾਂਜੀ ਸਰੋਤਿਓ, ਅੱਜ ਮੈਂ ਕਹਾਣੀ ਲੈ ਕੇ ਆਇਆ ਰੂਪ ਤੇ ਬਸੰਤ ਦੀ, ਜਿਹੜੀ ਅੱਜ ਤੱਕ ਤੁਸੀਂ ਨੇ ਨਾ ਕਦੇ ਸੁਣੀ ਹੈ। ਪੁਰਾਣੀ ਕਹਾਣੀ ਜਿਹੜੀ ਬਜ਼ੁਰਗਾਂ ਤੋਂ ਸੁਣਦੇ ਹੁੰਦੇ, ਉਹ ਕਹਾਣੀ ਲੈ ਕੇ ਆਇਆ। ਤੁਸੀਂ ਸਾਰੀ ਕਹਾਣੀ ਜ਼ਰੂਰ ਸੁਣਿਓ। ਰੂਪ ਬਸੰਤ ਜੋ ਖੜਕ ਸੈਨ ਇੱਕ ਰਾਜਾ ਹੁੰਦਾ, ਉਹਦੇ ਦੋ ਪੁੱਤਰ ਹੁੰਦੇ ਨੇ, ਰੂਪ ਤੇ ਬਸੰਤ। ਤਾਂ ਜਦੋਂ ਰਾਜਾ ਤਾਂ ਰਾਜ ਮਹਿਲਾਂ 'ਚ ਟਾਈਮ ਪੂਰਾ ਕਰਦਾ ਹੁੰਦਾ ਹੈ ਤੇ ਰਾਣੀ ਇੱਕ ਬਾਗ 'ਚ ਘੁੰਮਣ ਜਾਂਦੀ ਹੈ। ਤਾਂ ਜਦੋਂ ਬਾਗ 'ਚ ਘੁੰਮਦੀ ਘੁੰਮਦੀ ਇੱਕ ਚਿੜੀ ਨੂੰ ਦਾਣੇ ਪਾਉਣ ਜਾਂਦੀ ਹੁੰਦੀ ਹੈ, ਉੱਥੇ ਜਿਹੜੀ ਪੁਰਾਣੀ ਚਿੜੀ ਹੁੰਦੀ ਹੈ ਉਹ ਮਰੀ ਪਈ ਹੁੰਦੀ ਹੈ। ਉੱਥੇ ਉਹਦੇ ਬੱਚਿਆਂ ਲਵੇ ਇੱਕ ਹੋਰ ਨਵੀਂ ਚਿੜੀ ਆ ਜਾਂਦੀ ਹੈ। ਤਾਂ ਉਹ ਚੁੰਝਾਂ ਮਾਰ ਕੇ ਬੱਚਿਆਂ ਨੂੰ ਥੱਲੇ ਗੇਰਦੀ ਹੈ। ਤਾਂ ਉਹ ਦੇਖ ਕੇ ਬੜੀ ਭਾਵੁਕ ਹੁੰਦੀ ਹੈ ਵੀ ਕਿਤੇ ਮੈਂ ਢਿੱਲੀ ਮੱਠੀ ਰਹਿੰਦੀ ਹਾਂ, ਵੀ ਰਾਜਾ ਵਿਆਹ ਨਾ ਕਰਾ ਲੇ, ਵੀ ਮੇਰੇ ਬੱਚਿਆਂ ਨਾਲ ਵੀ ਆਹੀਂ ਕੁਛ ਹੋਵੇ। ਤਾਂ ਉਹ ਕੀ ਕਰਦੀ ਹੈ, ਜਦੋਂ ਦੂਜੇ ਦਿਨ ਜਾਂਦੀ ਹੈ, ਨਵਾਂ ਆਲ੍ਹਣਾ ਬਣਾ ਕੇ ਉਹ ਬੱਚੇ ਇੱਕ ਆਲ੍ਹਣੇ 'ਚ ਰੱਖ ਕੇ ਦਾਣੇ ਪਾਏ ਆਉਂਦੀ ਹੈ। ਤਾਂ ਉਹ ਜਦੋਂ ਆ ਕੇ ਰਾਜੇ ਨੂੰ ਕਹਿੰਦੀ ਹੈ ਵੀ ਰਾਜਾ, ਜੇ ਮੈਨੂੰ ਕੁਛ ਹੋ ਗਿਆ ਤਾਂ ਮੇਰੇ ਪੁੱਤ ਕਿਸੇ ਨੇ ਸੰਭਾਲਣੇ ਨਹੀਂ। ਇੱਕ ਉਹਦਾ ਚਾਚਾ ਹੁੰਦਾ ਰੂਪ ਬਸੰਤ ਦਾ, ਉਹ ਵੀ ਬੈਠਾ ਹੁੰਦਾ। ਉਹਨੂੰ ਕਹਿੰਦੀ ਆ ਵੀ ਤੂੰ ਮੈਂ ਪਾਲਿਆ ਹੋਇਆ, ਤੂੰ ਰਾਜੇ ਤੋਂ ਛੋਟਾ ਹੈ, ਵੀ ਤੂੰ ਮੇਰੇ ਪੁੱਤਾਂ ਦਾ ਖਿਆਲ ਰੱਖੀਂ, ਵੀ ਮੈਂ ਤਾਂ ਥੋੜ੍ਹੇ ਦਿਨਾਂ ਦੀ ਹਾਂ, ਵੀ ਮੈਨੂੰ ਭਿਆਨਕ ਬਿਮਾਰੀ ਹੈ। ਤਾਂ ਰਾਣੀ ਅਕਾਲ ਚਲਾਣਾ ਕਰ ਜਾਂਦੀ ਹੈ। ਤਾਂ ਵਿੱਚੋਂ ਰਾਜ ਹੜੱਪਣਾ ਚਾਹੁੰਦੇ ਹੁੰਦੇ ਨੇ ਕੁਛ ਜਿਹੜੇ ਸੈਨਿਕ ਹੁੰਦੇ ਨੇ। ਤਾਂ ਉਹ ਰਾਜੇ ਨੂੰ ਆ ਕੇ ਕਹਿੰਦੇ ਨੇ ਵੀ ਰਾਜਾ, ਤੂੰ ਦੂਜਾ ਵਿਆਹ ਕਰਾ ਲੈ। ਤਾਂ ਰਾਜਾ ਕਹਿੰਦਾ ਵੀ ਮੇਰੇ ਤਾਂ ਰਾਣੀ ਨਾਲ ਵਚਨ ਹੋਏ ਹੋਏ ਨੇ, ਮੈਂ ਦੂਜਾ ਵਿਆਹ ਨਹੀਂ ਕਰਾਉਣਾ। ਤਾਂ ਜਦੋਂ ਉਹ ਰਾਜੇ ਨੂੰ ਮਨਾ ਲੈਂਦੇ ਨੇ, ਇੱਕ 20 ਸਾਲ ਦੀ ਉਹਦੀ ਮਾਸੀ ਹੁੰਦੀ ਆ ਉਹਨਾਂ ਦੀ, ਉਹਦੇ ਨਾਲ ਵਿਆਹ ਕਰਾ ਲਿਆਉਂਦੇ ਨੇ ਉਹਦਾ, ਰਾਜੇ ਦਾ। ਤਾਂ ਜਦੋਂ ਰੂਪ ਤੇ ਬਸੰਤ ਆਪਦੇ ਚਾਚੇ ਕੋਲੇ ਰਹਿੰਦੇ ਨੇ। ਤਾਂ ਉੱਧਰੋਂ ਫਿੰਡ ਖੁੰਡੀ ਖੇਡਦੇ ਖੇਡਦੇ, ਅੱਗੇ ਫਿੰਡ ਖੁੰਡੀ ਖੇਡਦੇ ਹੁੰਦੇ, ਖਿੱਦੋ ਖੁੰਡੀ, ਤਾਂ ਜਿਹੜੀ ਫਿੰਡ ਹੁੰਦੀ ਹੈ ਉਹ ਰਾਣੀ ਦੇ ਮਹਿਲਾਂ 'ਚ ਆ ਜਾਂਦੀ ਹੈ। ਉਹ ਫਿੰਡ ਲੁਕੋ ਲੈਂਦੀ ਹੈ। ਤਾਂ ਰੂਪ ਫਿੰਡ ਟੋਲਦਾ ਫਿਰਦਾ, ਤਾਂ ਉਹ ਰੂਪ ਨੂੰ ਕਹਿੰਦੀ ਹੈ ਵੀ ਮੇਰਾ ਤਾਂ ਰਾਜੇ ਨਾਲ ਵਿਆਹ ਗਲਤ ਹੋ ਗਿਆ, ਵੀ ਤੂੰ ਮੈਨੂੰ ਆਪਦੀ ਰਾਣੀ ਬਣਾ ਲੈ। ਕਿਉਂ ਰੂਪ 15 ਸਾਲ ਦਾ ਹੁੰਦਾ ਅਤੇ ਬਸੰਤ 17 ਸਾਲ ਦਾ ਹੁੰਦਾ। ਤਾਂ ਉਹਦਾ ਹੁਸਨ ਦੇਖ ਕੇ, ਜੋਬਨ ਦੇਖ ਕੇ ਰਾਣੀ ਡੁੱਲ ਜਾਂਦੀ ਹੈ। ਤਾਂ ਉਹ ਰੂਪ ਜਵਾਬ ਦੇ ਦਿੰਦਾ। ਤਾਂ ਉਹ ਕੀ ਕਰਦੀ ਹੈ, ਤਾਂ ਰਾਣੀ ਆਥਣੇ ਜਦੋਂ ਵਾਲ ਖੋਲ੍ਹ ਕੇ ਪੂਰਾ ਭਰੂਪ ਧਾਰ ਕੇ ਜਦੋਂ ਰਾਜਾ ਆਉਂਦਾ ਹੈ, ਉਹਨੂੰ ਸਾਰੀ ਸਟੋਰੀ ਦੱਸਦੀ ਹੈ ਵੀ ਮੇਰੇ ਨਾਲ ਤਾਂ ਰੂਪ ਨੇ ਧੱਕਾ ਕਰਿਆ, ਮੇਰੇ ਕੱਪੜੇ ਪਾੜੇ, ਵੀ ਮੇਰਾ ਪੁੱਤ ਨਹੀਂ ਹੈ ਉਹ, ਵੀ ਜੇ ਮੇਰਾ ਢਿੱਡੋਂ ਜੰਮਿਆ ਹੁੰਦਾ ਮੇਰੇ ਨਾਲ ਕਿਉਂ ਉਹ ਇਹੋ ਜਿਹੇ ਸਲੂਕ ਕਰਦਾ। ਤਾਂ ਰਾਜੇ ਦੇ ਜਦੋਂ ਕੰਨ ਭਰਤੇ, ਤਾਂ ਰਾਜੇ ਨੇ ਕੀ ਕਰਿਆ, ਉਹਨਾਂ ਨੂੰ ਬੁਲਾ ਕੇ ਦੋਵਾਂ ਨੂੰ ਦੇਸ ਨਿਕਾਲਾ ਦਿੱਤਾ। ਤਾਂ ਜਦੋਂ ਦੇਸ ਨਿਕਾਲਾ ਦਿੱਤਾ ਹੋਇਆ, ਜਿਹੜਾ ਉਹਨਾਂ ਦਾ ਚਾਚਾ ਸੀ, ਉਹਨੇ ਉਹਨਾਂ ਨੂੰ ਦੋ ਘੋੜੇ ਦੇ ਲੈ ਕੇ ਘੋੜਿਆਂ 'ਤੇ ਬਿਠਾ ਕੇ ਵਿਦਾ ਕਰਤੇ ਦੋਏ ਭਰਾ। ਜਦੋਂ ਜਾਂਦੇ ਨੇ ਰਾਹ 'ਚ, ਚਲੋ ਚਾਲ ਜਾਂਦੇ ਜਾਂਦੇ ਇੱਕ ਜੰਗਲ ਬੀਆਬਾਨ 'ਚ ਦੋਨਾਂ ਦਾ ਪੈ ਜਾਂਦੇ ਨੇ। ਤਾਂ ਰੂਪ ਕਹਿੰਦਾ ਬਸੰਤ ਨੂੰ, ਤੂੰ ਪੈ ਜਾ ਵੀ ਮੈਂ ਰਾਖੀ ਰੱਖੂੰ। ਬਸੰਤ ਕਹਿੰਦਾ ਤੂੰ ਪੈ ਜਾ, ਮੈਂ ਰਾਖੀ ਰੱਖੂੰ। ਤਾਂ ਬਸੰਤ ਪੈ ਜਾਂਦਾ, ਰੂਪ ਰਾਖੀ ਰੱਖਣ ਲੱਗ ਜਾਂਦਾ। ਤਾਂ ਇੱਕ ਸਰਾਲ ਆਉਂਦੀ ਹੈ, ਤਾਂ ਉਹ ਰੂਪ ਦੇ ਬਸੰਤ ਦੇ ਸਾਹ ਪੀ ਜਾਂਦੀ ਹੈ। ਤਾਂ ਜਦੋਂ ਦੇਖਦਾ ਰੂਪ ਵੀ ਮੇਰਾ ਭਰਾ ਤਾਂ ਕਿਸੇ ਸੱਪ ਨੇ ਡਸਤਾ, ਵੀ ਇਹ ਤਾਂ ਮਰਿਆ ਪਿਆ, ਤਾਂ ਉਹਦਾ ਕਫਨ ਲੈਣ ਵਾਸਤੇ ਇੱਕ ਸ਼ਹਿਰ ਵੱਲ ਨੂੰ ਤੁਰ ਪੈਂਦਾ। ਉੱਥੇ ਇੱਕ ਰਾਜੇ ਦਾ ਪਰਜਾ ਨਾਲ ਬਚਨ ਕਰਿਆ ਹੁੰਦਾ ਹੈ ਵੀ ਜਦੋਂ ਮੈਂ ਗੁਜ਼ਰੂੰਗਾ, ਜਿਹੜਾ ਵੀ ਇਸ ਸ਼ਹਿਰ ਦੇ ਵਿੱਚ ਪਹਿਲੀ ਵਾਰੀ ਪਹਿਲਾਂ ਆਊਗਾ, ਵੜੂਗਾ, ਉਹਨੂੰ ਉਹ ਮੇਰਾ ਸੰਸਕਾਰ ਕਰੂਗਾ, ਨਾਲੇ ਉਹੀ ਮੇਰੇ ਸ਼ਹਿਰ ਦਾ ਰਾਜਾ ਬਣੂਗਾ।
ਤਾਂ ਰੂਪ ਉਹ ਸ਼ਹਿਰ 'ਚ ਤੜਕੀ ਤੜਕੀ ਪਹਿਲਾਂ ਗਿਆ, ਤਾਂ ਉਹੀ ਗੱਲ ਕਰੀ ਪਰਜਾ ਨੇ ਤੇ ਜਿਹੜੇ ਉਹਦੇ ਸੈਨਿਕ ਤੇ ਉਹ ਰੂਪ ਨੂੰ ਰਾਜੇ ਦੇ ਦਰਬਾਰ 'ਚ ਲੈ ਗਏ। ਰਾਜਾ ਗੁਜ਼ਰਿਆ ਪਿਆ ਤੀ। ਉਹ ਕਹਿੰਦੇ ਵੀ ਅੱਜ ਤੋਂ ਤੂੰ ਸਾਡਾ ਰਾਜਾ ਹੈ, ਵੀ ਤੂੰ ਰਾਜੇ ਦਾ ਸੰਸਕਾਰ ਕਰ। ਤਾਂ ਉਹ ਕਹਿੰਦਾ ਵੀ ਮੇਰਾ ਭਰਾ ਨੂੰ ਕੋਈ ਸੱਪ ਡੱਸ ਗਿਆ, ਵੀ ਮੈਂ ਉਹਦਾ ਸੰਸਕਾਰ ਕਰਨਾ। ਨਹੀਂ, ਉਹ ਕਹਿੰਦੇ ਆਪਾਂ ਵੀ ਬਾਅਦ 'ਚ ਕਰਕੇ ਆਉਂਦੇ ਹਾਂ, ਵੀ ਪਹਿਲਾਂ ਤੂੰ ਰਾਜੇ ਦਾ ਸੰਸਕਾਰ ਕਰ, ਨਾਲੇ ਤੈਨੂੰ ਗੱਦੀ ਸੰਭਾਵਾਂਗੇ, ਰਾਜਗੱਦੀ। ਤਾਂ ਜਦੋਂ ਸਾਰੀਆਂ ਰਸਮਾਂ ਹੋ ਜਾਂਦੀਆਂ ਨੇ ਤਾਂ ਰਾਜ ਮਿਲ ਜਾਂਦਾ ਹੈ। ਤਾਂ ਉਹ ਜਦੋਂ ਆਪਦੇ ਭਰਾ ਨੂੰ ਦੇਖਣ ਜਾਂਦਾ ਹੈ ਤਾਂ ਉਹਦੇ ਭਰਾ ਲਵੇ ਪਹਿਲਾਂ ਇੱਕ ਜੋਗੀ ਆ ਜਾਂਦਾ ਹੈ ਬਸੰਤ ਲਵੇ, ਜਦੋਂ ਮਰਿਆ ਪਿਆ ਹੁੰਦਾ ਹੈ। ਜੋਗੀ ਦੇਖਦਾ ਵੀ ਇਹ ਤਾਂ ਕਿਤੇ ਸਰਾਲ ਦਾ ਡੱਸਿਆ ਹੋਇਆ, ਤਾਂ ਉਹ ਉਹਦੇ ਦਵਾਈਆਂ ਬੂਟੀਆਂ ਲਾ ਕੇ ਜ਼ਹਿਰ ਕੱਢ ਕੇ ਉਹ ਜਿਉਂਦਾ ਹੋ ਜਾਂਦਾ ਹੈ। ਉਹ ਦੇਖਦਾ ਵੀ ਉਰੇ ਰੂਪ ਨਹੀਂ ਹੈਗਾ। ਤਾਂ ਜਦੋਂ ਉਹ ਦੇਖਦਾ ਘੋੜਾ ਆਪਦਾ, ਘੋੜਾ ਵੀ ਮਰਿਆ ਪਿਆ ਹੁੰਦਾ। ਤਾਂ ਜਦੋਂ ਉਹ ਰੂਪ ਦੀ ਭਾਲ 'ਚ ਵਗ ਜਾਂਦਾ, ਰੂਪ ਬਸੰਤ ਦੀ ਭਾਲ 'ਚ। ਤਾਂ ਜਦੋਂ ਰੂਪ ਉਸ ਜਗ੍ਹਾ 'ਤੇ ਆਉਂਦਾ ਜਿੱਥੇ ਉਹਦਾ ਭਾਈ ਪਿਆ ਹੁੰਦਾ ਸੀ, ਤਾਂ ਉਹ ਕਹਿੰਦਾ ਵੀ ਇੱਥੇ ਤਾਂ ਮੇਰਾ ਭਰਾ ਹੈ ਨਹੀਂ, ਉਹਨੂੰ ਤਾਂ ਕੋਈ ਚੀਜ਼ ਖਾ ਗਈ। ਤਾਂ ਉਹ ਵਾਪਸ ਮੁੜ ਜਾਂਦਾ। ਤਾਂ ਜਿਹੜਾ ਬਸੰਤ ਹੁੰਦਾ ਉਹ ਇੱਕ ਘੁਮਿਆਰਾਂ ਦੇ ਘਰ ਮੂਹਰੇ ਪਿਆ ਹੁੰਦਾ, ਘੁਮਿਆਰ ਦੇ ਔਲਾਦ ਨਹੀਂ ਹੁੰਦੀ। ਤਾਂ ਜਦੋਂ ਔਲਾਦ ਨਹੀਂ ਹੁੰਦੀ, ਤਾਂ ਜਦੋਂ ਤੜਕੀ ਉੱਠਦਾ ਘੁਮਿਆਰ, ਉਹਨੂੰ ਦੇਖਦਾ ਬਸੰਤ ਨੂੰ ਵੀ ਕਿੰਨਾ ਸੋਹਣਾ, ਕਿੰਨਾ ਕੋਮਲ ਸਰੀਰ ਹੈ, ਵੀ 16-17 ਸਾਲ ਦਾ ਮੁੰਡਾ ਹੈ, ਰਾਜਿਆਂ ਵਰਗੀ ਸੂਰਤ ਹੈ, ਵੀ ਮੇਰੇ ਬਾਰ 'ਚ ਪਿਆ, ਆਪਾਂ ਕਿਉਂ ਨਾ ਇਹਨੂੰ ਆਪਾਂ। ਉਹਨੂੰ ਪੁੱਛਿਆ ਵੀ ਭਾਈ ਤੂੰ ਕੌਣ ਹੈ? ਕਹਿੰਦਾ ਜੀ ਮੈਂ ਇੱਕ ਰਾਜੇ ਦਾ ਲੜਕਾ ਸੀ, ਸਾਨੂੰ ਬਨਵਾਸ ਪੈ ਗਿਆ, ਮੈਂ ਹੁਣ ਕੰਮ ਦੇ ਭਾਲ 'ਚ ਹਾਂ ਕਿਸੇ ਦੀ 'ਚ, ਵੀ ਅਸੀਂ ਦੋ ਭਾਈ ਆਏ ਤੇ ਇੱਕ ਨੂੰ ਕੋਈ ਖਾ ਗਿਆ, ਕਿਉਂ ਦੋਵੇਂ ਵਿਛੜ ਗਏ। ਤਾਂ ਜਦੋਂ ਉਹ ਘੁਮਿਆਰ ਨੇ ਰੱਖ ਲਿਆ, ਉਹ ਘੁਮਿਆਰ ਨੂੰ ਕਹਿੰਦਾ ਬਸੰਤ ਵੀ ਮੈਂ ਤੇਰੇ ਨਾਲ ਮਿੱਟੀ ਢਵਾਵਾਂ? ਉਹ ਕਹਿੰਦਾ ਨਾ, ਤੂੰ ਮਿੱਟੀ ਢੋਣ ਵਾਲਾ ਨਹੀਂ ਹੈਗਾ, ਵੀ ਤੂੰ ਹੋਰ ਕੁਛ ਕੰਮ ਕਰੀਂ, ਵੀ ਉਰੇ ਜਹਾਜ਼ ਆਉਂਦੇ ਨੇ ਸਮੁੰਦਰੀ, ਉਹਨਾਂ ਨੂੰ ਬੰਦੇ ਦੀ ਲੋੜ ਹੁੰਦੀ ਹੈ, ਵੀ ਮੈਂ ਤੈਨੂੰ ਉੱਥੇ ਰਖਾ ਕੇ ਆਊਂਗਾ।
ਤਾਂ ਜਦੋਂ ਘੁਮਿਆਰ ਭਾਂਡੇ ਦੇਣ ਜਾਂਦਾ, ਉਸ ਭਾਂਡੇ ਵੱਜ ਜਾਂਦੇ ਨੇ। ਤਾਂ ਉਹ ਉੱਥੇ ਜਾਂਦਾ ਜਹਾਜ਼ਾਂ, ਜਿੱਥੇ ਸਮੁੰਦਰੀ ਜਹਾਜ਼ ਆਉਂਦੇ ਨੇ, ਤਾਂ ਉੱਥੇ ਇੱਕ ਸੇਠ, ਇੱਕ ਬਿਜ਼ਨਸਮੈਨ ਆਉਂਦਾ। ਉਹ ਮੁੰਡੇ ਨੂੰ ਦੇਖ ਕੇ, ਉਹਨੂੰ ਮੁੰਡਿਆਂ ਦੀ ਲੋੜ ਹੁੰਦੀ ਹੈ। ਉਹ ਕਹਿੰਦਾ ਵੀ ਇਹ ਮੁੰਡਾ, ਘੁਮਿਆਰ ਨੂੰ ਕਹਿੰਦਾ ਵੀ ਤੂੰ ਮੈਨੂੰ ਦੇ ਦੇ। ਵੀ ਘੁਮਿਆਰ ਨੂੰ ਉਹ ਕੁਛ ਪੈਸੇ ਦੇ ਦਿੰਦਾ, ਤਾਂ ਅੱਧੇ ਅੱਧੇ ਪੈਸੇ ਰੱਖ ਲੈਂਦਾ। ਤਾਂ ਉਹ ਜਿਹੜਾ ਸੇਠ ਹੁੰਦਾ, ਉਹ ਨਾਲ ਲੈ ਜਾਂਦਾ ਮੁੰਡੇ ਨੂੰ। ਤਾਂ ਉਹ ਕਹਿੰਦਾ ਵੀ ਤੁਸੀਂ ਇਹ ਸ਼ਹਿਰ 'ਚ 2 ਦਿਨ ਘੁੰਮੋ, ਆਪਾਂ ਫੇਰ ਚੱਲਾਂਗੇ। ਤਾਂ ਉਹ ਜਦੋਂ ਘੁੰਮਦੇ ਘੁੰਮਦੇ ਉੱਥੇ ਇੱਕ ਰਾਜੇ ਦੀ ਲੜਕੀ ਉਹ ਸੋਹਣਾ ਮੁੰਡਾ ਦੇਖਦੀ ਹੁੰਦੀ ਹੈ, ਤਾਂ ਉਹ ਬਸੰਤ ਦੇ ਗਲ 'ਚ ਹਾਰ ਪਾ ਦਿੰਦੀ ਹੈ ਵੀ ਮੈਂ ਇਹ ਵਿਆਹ ਸੋਹਣੇ ਮੁੰਡੇ ਨਾਲ ਕਰਾਉਂਗੀ। ਤਾਂ ਰਾਜੇ ਨੂੰ ਵੀ ਕਿਹਾ ਹੁੰਦਾ ਹੈ। ਤਾਂ ਰਾਜਾ ਬੜਾ ਨਾਰਾਜ਼ ਹੁੰਦਾ ਹੈ। ਉਹ ਕਹਿੰਦਾ ਤਾਂ ਇੱਕ ਸੇਠ ਦੇ ਨੌਕਰ ਦੇ ਗਲ 'ਚ ਹਾਰ ਪਾਤੇ। ਤਾਂ ਉਹਨਾਂ ਨੂੰ ਉਹ ਰਾਜਾ ਦੇਸ ਨਿਕਾਲਾ ਦੇ ਦਿੰਦਾ। ਤਾਂ ਜਦੋਂ ਦੇਸ ਨਿਕਾਲਾ ਦੇ ਦਿੰਦਾ, ਉਹ ਉੱਥੇ ਆ ਜਾਂਦੇ ਨੇ ਜਿੱਥੇ ਰੂਪ ਰਾਜ ਕਰਦਾ ਹੁੰਦਾ। ਤਾਂ ਸੇਠ ਨੇ ਕੀ ਕਰਿਆ? ਤਾਂ ਉਹ ਸੇਠ ਵੀ ਉੱਥੇ ਹੀ ਰਹਿੰਦਾ ਹੁੰਦਾ ਹੈ। ਤਾਂ ਜਦੋਂ ਉਹ ਸੇਠ ਇੱਕ ਘੁਮਿਆਰੀ ਨੂੰ ਗੱਠਦਾ, ਉਹਦੀ ਨੀਤ ਮਾੜੀ ਹੁੰਦੀ ਆ, ਬਦਨੀਤ ਹੋ ਜਾਂਦਾ ਹੈ। ਉਹ ਜਿਹੜੀ ਬਸੰਤ ਦੀ ਘਰ ਵਾਲੀ ਹੁੰਦੀ ਹੈ, ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ। ਤਾਂ ਉਹ ਕੀ ਕਹਿੰਦਾ ਹੈ, ਉਹ ਘੁਮਿਆਰੀ ਨੂੰ ਗੱਠ ਕੇ ਵੀ ਤੂੰ ਆਪਦੇ ਘਰੇ ਉਹਦੇ ਘਰ ਵਾਲੀ ਨੂੰ ਲਿਆਈ, ਵੀ ਜਦੋਂ ਬਸੰਤ ਆਊਗਾ ਉਹਨੂੰ ਕਹੀਂ ਵੀ ਉਹ ਤਾਂ ਮਰ ਗਿਆ, ਵੀ ਉਹਦੇ ਘਰ ਵਾਲੀ ਨੂੰ ਕਹਿ ਦੀਂ ਵੀ ਬਸੰਤ ਤਾਂ ਮਰ ਗਿਆ। ਤਾਂ ਜਦੋਂ ਬਸੰਤ ਆਉਂਦਾ ਕੰਮਕਾਰ ਤੋਂ, ਤਾਂ ਰਾਜੇ ਦੇ ਘਰੇ ਉਹਦੇ ਲਾਲੇ ਦੇ, ਤਾਂ ਉਹ ਘੁਮਿਆਰੀ ਆ ਜਾਂਦੀ ਹੈ। ਤਾਂ ਉਹ ਦੇਖਦੀ ਹੈ, ਤਾਂ ਜਾ ਕੇ ਉਹੀ ਗੱਲ ਕਰਦੀ ਹੈ। ਤਾਂ ਕਿ ਉਹ ਲਾਲੇ ਦੇ ਘਰੇ ਤਾਂ ਰਹਿੰਦੇ ਹੁੰਦੇ ਨੇ। ਤਾਂ ਜਦੋਂ ਲਾਲਾ ਉਹ ਕਹਿੰਦੇ ਵੀ ਬਸੰਤ ਕਿੱਥੇ ਹੈ? ਕੁੜੀ, ਉਹ ਰਾਜੇ ਦੀ ਕੁੜੀ ਕਹਿੰਦੀ, ਉਹ ਤਾਂ, ਲਾਲਾ ਕਹਿੰਦਾ ਵੀ ਉਹ ਤਾਂ ਮਰ ਗਿਆ। ਤਾਂ ਉਹ ਕੁੜੀ ਜਹਾਜ਼ 'ਚ ਜਿੱਥੇ ਜਹਾਜ਼ ਹੁੰਦੇ ਨੇ ਉੱਥੇ ਦੇਖਦੀ ਹੈ। ਤਾਂ ਰਾਜਾ ਉਸੇ ਸ਼ਹਿਰ 'ਚ ਵਗ ਜਾਂਦਾ ਹੈ, ਉਹ ਕੁੜੀ ਨੂੰ ਲੈ ਕੇ, ਉਹ ਜਿੱਥੇ ਰੂਪ ਦਾ ਰਾਜ ਹੁੰਦਾ। ਤਾਂ ਉਹ ਕਹਿੰਦਾ ਵੀ ਮੈਂ ਕੁੜੀ ਨੂੰ ਕਹਿੰਦਾ ਵੀ ਮੈਂ ਤੇਰੇ ਨਾਲ ਵਿਆਹ ਕਰਾਊਂਗਾ। ਤਾਂ ਜਦੋਂ ਉਹ ਢੰਡੋਰਾ ਫਿਰਾ ਦਿੰਦਾ ਵੀ ਮੈਂ ਇੰਨੀਆਂ ਮੋਹਰਾਂ ਦਊਂਗਾ ਵੀ ਜਿਹੜਾ ਉਹ ਕੁੜੀ ਕਹਿੰਦੀ ਵੀ ਮੈਂ ਉਹਦੇ ਨਾਲ ਵਿਆਹ ਕਰਾਊਂ ਜਿਹੜਾ ਰੂਪ ਬਸੰਤ ਦੀ ਸਟੋਰੀ ਸੁਣਾਊਗਾ, ਕਹਾਣੀ, ਮੈਂ ਹੋਰ ਕਿਸੇ ਨਾਲ ਵਿਆਹ ਨਹੀਂ ਕਰਾਉਂਦੀ। ਤਾਂ ਉਹ ਰਾਜੇ ਲਵੇ ਜਾ ਕੇ, ਰੂਪ ਲਵੇ, ਉਹ ਕਹਿੰਦਾ ਵੀ ਮੈਂ ਉਹਨੂੰ ਬਹੁਤ ਸਾਰੇ ਪੈਸੇ ਦਊਂਗਾ, ਧਨ ਲਾਲਾ, ਕਹਿੰਦਾ ਵੀ ਜਿਹੜਾ ਰੂਪ ਬਸੰਤ ਦੀ ਕਹਾਣੀ ਸੁਣਾਊਗਾ। ਤਾਂ ਰੂਪ ਕਹਿੰਦਾ ਵੀ ਕਹਾਣੀ ਤਾਂ ਅਸੀਂ ਦੋਏ ਜਾਣਦੇ ਹਾਂ, ਵੀ ਦੋਏ ਭਾਈ ਆਪਦੇ ਮਨ 'ਚ ਕਹਿੰਦਾ ਵੀ ਤੀਜਾ ਤਾਂ ਕੋਈ ਕਹਾਣੀ ਜਾਣਦਾ ਨਹੀਂ। ਤਾਂ ਜਦੋਂ ਵਿੱਚੋਂ ਜਿਹੜਾ ਘੁਮਿਆਰ ਤੀ, ਤਾਂ ਉਹਨੂੰ ਸਾਰਾ ਦੱਸਿਆ ਹੋਇਆ ਤੀ ਵੀ ਅਸੀਂ ਐਂ ਕਰਕੇ ਵੀ ਸਾਡਾ ਜਿਹੜੀ ਮਤਰੇਈ ਮਾਂ ਤੀ, ਉਹਨੇ ਸਾਡੇ ਨਾਲ ਧੱਕਾ ਕਰਿਆ, ਤਾਂ ਸਾਨੂੰ ਤਲਾਕ ਆਹ ਬਨੋਬਾਸ 'ਚ ਭੇਜਿਆ, ਤਾਂ ਸਾਰੀ ਗੱਲ ਦੱਸੀ ਹੋਈ ਤੀ। ਤਾਂ ਉਹ ਘੁਮਿਆਰ ਆ ਕੇ ਕਹਿੰਦਾ ਵੀ ਕਹਾਣੀ ਮੈਂ ਸੁਣਾਊਂਗਾ, ਵੀ ਪਰ ਸੁਣਾਊਂਗਾ ਪਰਦੇ ਦੇ ਪਿੱਛੇ। ਤਾਂ ਕਿਉਂ ਬਸੰਤ ਮੁੜ ਕੇ ਉਸੇ ਘੁਮਿਆਰ ਲਵੇ ਵਗ ਗਿਆ ਤੀ, ਮਰਿਆ ਤਾਂ ਹੈ ਨਹੀਂ ਤੀ। ਤਾਂ ਜਦੋਂ ਉਹ ਕਿ ਵੀ ਪਰਦੇ ਦੇ ਪਿੱਛੇ ਸੁਣਾਊਂਗਾ, ਕਿਉਂ ਬਸੰਤ ਨੇ ਕਹਾਣੀ ਘੁਮਿਆਰ ਨੂੰ ਸੁਣਾਈ ਹੋਈ ਤੀ। ਤਾਂ ਜਦੋਂ ਰੂਪ ਕਹਿੰਦਾ ਕੋਈ ਗੱਲ ਨਹੀਂ ਵੀ ਪਰਦੇ ਦੇ ਪਿੱਛੇ ਸੁਣਾ ਦੇ। ਤਾਂ ਜਦੋਂ ਪਰਦੇ ਦੇ ਪਿੱਛੇ ਬਸੰਤ ਨੂੰ ਬਿਠਾਇਆ, ਬਸੰਤ ਨੂੰ ਬਿਠਾ ਕੇ ਬਸੰਤ ਨੂੰ ਕਿਹਾ ਵੀ ਤੂੰ ਕਹਾਣੀ ਸੁਣਾ ਰੂਪ ਤੇ ਬਸੰਤ ਦੀ। ਤਾਂ ਉਹ ਕਹਾਣੀ ਸੁਣਾਉਣ ਲੱਗ ਗਿਆ ਵੀ ਅਸੀਂ ਖੜਕ ਸੈਨ ਦੇ ਰਾਜੇ ਦੇ ਲਾਡਲੇ ਪੁੱਤ ਤੇ ਦੋਏ, ਵੀ ਸਾਡੀ ਛੋਟਿਆਂ ਹੁੰਦਿਆਂ ਦੀ ਮਾਂ ਗੁਜ਼ਰ ਗਈ ਤੀ, ਵੀ ਫਿਰ ਸਾਡੇ ਰਾਜੇ ਦੇ ਪਿਤਾ ਨੇ ਵਿਆਹ ਕਰਾ ਲਿਆ ਤੀ, ਵੀ ਫਿਰ ਸਾਨੂੰ ਜਿਹੜੀ ਦੂਜੀ ਆਈ ਤੀ ਮਤਰੇਈ, ਉਹਨੇ ਸਾਨੂੰ ਸਾਡੀ ਫਿੰਡ ਖੁੰਡੀ ਫਿੰਡ ਲੁਕੋ ਲਈ ਅਤੇ ਰੂਪ 'ਤੇ ਇਲਜ਼ਾਮ ਲਾਏ ਵੀ ਇਹ ਮੈਨੂੰ ਮੇਰੇ ਨਾਲ ਵਿਆਹ ਕਰਾ ਲੈ। ਇਹਨੇ ਮਨ੍ਹਾ ਕਰਤਾ ਤਾਂ ਸਾਨੂੰ ਉਹਨੇ ਦੇਸ ਨਿਕਾਲਾ ਦਵਾਇਆ, 12 ਸਾਲ ਦਾ ਬਨਵਾਸ। ਤਾਂ ਉੱਠ ਕੇ ਰੂਪ ਕਹਿੰਦਾ ਵੀ ਹੋਰ ਤਾਂ ਸਾਨੂੰ ਕਹਾਣੀ ਦੋਵਾਂ ਤੋਂ ਬਿਨਾਂ ਕਿਸੇ ਨੂੰ ਆਉਂਦੀ ਨਹੀਂ। ਤਾਂ ਜਦੋਂ ਪਰਦੇ ਦੇ ਪਿੱਛੇ ਗਿਆ ਤਾਂ ਉਹ ਉੱਥੇ ਬਸੰਤ ਬੈਠਾ ਕਹਾਣੀ ਸੁਣਾਵੇ। ਤਾਂ ਜਿਹੜੀ ਉਹਦੇ ਘਰ ਵਾਲੀ ਤੀ ਬਸੰਤ ਦੇ, ਉਹ ਵੀ ਪਰਦੇ ਦੇ ਪਿੱਛੇ ਵਗ ਗਈ। ਜਦੋਂ ਤਿੰਨੇ ਜਣੇ ਮਿਲੇ ਤਾਂ ਬੜੇ ਭਾਵੁਕ ਹੋਏ ਵੀ ਇਹ ਤਾਂ ਬਸੰਤ ਤਾਂ ਜਿਉਂਦਾ ਵੀ ਮੈਂ ਬਸੰਤ ਨੂੰ ਦੇਖਦਾ ਫਿਰੀ ਗਿਆ। ਤਾਂ ਬਸੰਤ ਕਹਿੰਦਾ ਮੈਂ ਤੈਨੂੰ ਦੇਖਦਾ ਫਿਰੀ ਗਿਆ। ਤਾਂ ਜਿਹੜਾ ਉਹ ਬਾਣੀਆ ਤੀ ਲਾਲਾ, ਬੜਾ ਨਿੰਮੋ ਝਾਣਾ, ਬੜਾ ਬੇਸ਼ਰਮ ਹੋਇਆ। ਤਾਂ ਰੂਪ ਨੇ ਕਿਹਾ ਵੀ ਇਹ ਤਾਂ ਮੇਰਾ ਭਾਈ ਹੈ ਜਿਹੜਾ ਤੂੰ ਨੌਕਰ ਕਹਿੰਦਾ। ਤਾਂ ਲਾਲੇ ਨਾਲ ਬੜੀ ਕੁੱਤੇ ਖਾਣੀ ਕਰੀ। ਤਾਂ ਉਹਨਾਂ ਨੇ ਕਿਹਾ ਵੀ ਆਪਾਂ ਉੱਥੇ ਚੱਲੀਏ ਜਿੱਥੇ ਜਿਹੜਿਆਂ ਨੇ ਆਪਾਂ ਨੂੰ ਬਨਵਾਸ ਦਿੱਤਾ ਸੀ। ਤਾਂ ਉਹਦਾ ਜਿਹੜਾ ਉਹਨਾਂ ਦਾ ਰਾਜ ਭਾਗ ਸੀ, ਉਹ ਤਾਂ ਹੋਰ ਸਾਂਭੀ ਬੈਠੇ ਤੇ ਜਿਹੜੇ ਸੈਨਿਕ ਤੇ। ਤਾਂ ਜਦੋਂ ਜਿਹੜੇ ਉਹਦੇ ਬਾਪ ਤੇ ਚਾਚਾ ਤੇ ਮਾਂ ਤੇ ਜਿਹੜੀ ਮਤਰੇਈ, ਉਹ ਉਹਨਾਂ ਨੂੰ ਜੇਲ੍ਹ 'ਚ ਕਰਤੇ ਤੇ ਉਹ। ਤਾਂ ਜਦੋਂ ਉਹ ਉਹਨਾਂ ਨੂੰ ਪੁੱਛਿਆ ਵੀ ਉਹ ਕਿੱਥੇ ਨੇ, ਤਾਂ ਉਹ ਕਹਿੰਦੇ ਵੀ ਉਹ ਜੇਲ੍ਹ 'ਚ ਨੇ, ਸਾਨੂੰ ਰਾਤ ਸਮਾ ਗਏ। ਤਾਂ ਜਦੋਂ ਜੇਲ੍ਹ 'ਚ ਜਾ ਕੇ ਮਿਲੇ, ਜਿਹੜੀ ਮਤਰੇਈ ਮਾਂ ਤੀ ਉਹ ਤਾਂ ਪਹਿਲੀ ਸੁਸਾਈਡ ਕਰ ਗਈ ਤੀ ਵੀ ਜੇਲ੍ਹ 'ਚ ਵੀ ਕੁਛ ਖਾ ਕੇ, ਕਿਉਂਕਿ ਉਹਨੇ ਬਹੁਤ ਬੜਾ ਮਾੜਾ ਕਰਿਆ ਤੀ ਕਰਮ। ਉਹ ਦੋ ਮਾਸੂਮ ਜਿੰਦਾਂ ਨੂੰ ਇੱਕ ਬਨਵਾਸ ਦਵਾਇਆ ਤੀ। ਉਹ ਬੇਸ਼ਰਮੀ ਝੱਲਦੀ ਹੋਈ ਉਹ ਤਾਂ ਜੇਲ੍ਹ 'ਚ ਮਰ ਗਈ ਤੀ। ਤਾਂ ਜਦੋਂ ਉਹਨਾਂ ਨੂੰ ਕਿਉਂ ਰਾਜਿਆਂ ਦੀ ਚੱਲਦੀ ਤੀ ਉਸੇ ਰਾਜ 'ਚ ਤੇ ਜਿੱਥੇ ਉਹਦੇ ਬਾਪ ਦਾ ਰਾਜ ਤੀ, ਉਹਨਾਂ ਨੇ ਜੇਲ੍ਹ ਕਰੀ ਤੀ। ਤਾਂ ਉਹਨਾਂ ਨੂੰ ਪੁੱਛਿਆ ਵੀ ਇਹ ਕਾਹਦੇ ਜੁਰਮ 'ਚ ਨੇ, ਜੁਰਮ ਦੱਸ ਨਾ ਸਕੇ। ਉਹ ਕਹਿੰਦੇ ਅਸੀਂ ਅਸਲੀ ਰਾਜ ਦੇ ਹੱਕਦਾਰ ਅਸੀਂ ਬੈਠੇ ਹਾਂ। ਤਾਂ ਉਹਨਾਂ ਨੂੰ ਜੇਲ੍ਹ 'ਚੋਂ ਕਢਾਇਆ। ਜਿਹੜਿਆਂ ਨੇ ਜੇਲ੍ਹ 'ਚ ਕਰੇ ਤੇ ਜਿਹੜੇ ਅਖੌਤੀ ਰਾਜੇ ਬਣੇ ਤੇ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਡਾਇਆ। ਤਾਂ ਕਿ ਇਹ ਰੂਪ ਬਸੰਤ ਦੀ ਸਟੋਰੀ ਹੈ, ਪੂਰੀ ਸੁਣਿਓ ਵੀ ਕਿਵੇਂ ਬਣੀ, ਕਿਵੇਂ ਦੋ ਭਰਾਵਾਂ ਨਾਲ ਬੀਤੀ, ਕਿਵੇਂ ਮਤਰੇਈ ਮਾਂ ਨੇ ਕੀਤੀ, ਕਿਵੇਂ ਇੱਕ ਦੂਜੇ ਨੂੰ ਮਿਲਦੇ ਰਹੇ, ਵਿਛੋੜੇ ਪੈਂਦੇ ਰਹੇ, ਕਿਵੇਂ ਇਕੱਠੇ ਹੋਏ, ਕਿਵੇਂ ਮਤਰੇਈ ਮਾਂ ਮਰੀ। ਤਾਂ ਕਿ ਇਹ ਪੁਰਾਣੀਆਂ ਕਹਾਣੀਆਂ ਜਿੰਨੇ ਵੀ ਸਾਡੇ ਚੈਨਲ ਤੇ ਨਵੇਂ ਆਏ ਹੋ, ਉਹ ਲਾਇਕ ਤੇ ਸਬਸਕ੍ਰਾਈਬ ਤੇ ਕਹਾਣੀ ਜ਼ਰੂਰ ਸੁਣਿਓ। ਕਹਾਣੀ ਰੂਪ ਬਸੰਤ ਦੀ ਹੈ, ਜਿਹੜੇ ਕਿ ਖੜਕ ਸੈਨ ਦੇ ਲਾਡਲੇ ਤੇ ਦੋ ਪੁੱਤ, ਦੋਵੇਂ ਪੁੱਤਾਂ ਦੀ ਕਹਾਣੀ ਹੈ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਭ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।